ਨਮਸਕਾਰ ਜੀ, ਅੱਜ ਜਿਹੜਾ ਸਾਡਾ ਰੋਡ ਹੈ ਇਹ ਤੁਸੀਂ ਦੇਖ ਸਕਦੇ ਹੋ, ਨੰਗਲ ਰੇਲਵੇ ਰੋਡ ਦੇ ਨੇੜੇ ਅਸੀਂ ਖੜੇ ਹਾਂ। ਜਿਹੜੇ ਇਹਦੇ ਵਿੱਚ ਖੱਡੇ ਪਏ ਹੋਏ, ਬਰਸਾਤ ਦੀ ਵਜ੍ਹਾ ਦੇ ਨਾਲ ਰੋਡ ਦਾ ਹਾਲ ਖਸਤਾ ਹੋ ਗਿਆ। ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈ, ਅੱਜ ਡਿਪਾਰਟਮੈਂਟ ਨੂੰ ਅ, ਨਿਰਦੇਸ਼ ਕੀਤੇ ਗਏ ਹੈ, ਇਹਦੇ ਵਿੱਚ ਕੰਕਰੀਟ ਪਾ ਕੇ ਜਿਹੜਾ ਖ- ਖੱਡੇ ਭਰੇ ਜਾ ਰਹੇ ਹੈ। ਇਸ ਤੋਂ ਇਲਾਵਾ ਜਿਵੇਂ ਹੀ ਬਰਸਾਤ ਖਤਮ ਹੋਵੇਗੀ, ਇਹਨੂੰ ਮੁਕੰਮਲ ਤੌਰ ਤੇ ਸਹੀ ਕੀਤਾ ਜਾਵੇਗਾ, ਲੁੱਕ ਪਾ ਕੇ ਜਿਹੜੀ ਰੋਡ ਹੈ ਸੁਚੱਜੀ ਕੀਤੀ ਜਾਵੇਗੀ। ਸੋ ਆਪ ਸਭ ਦੇਖ ਸਕਦੇ ਹੋ, ਐਕਸੀਅਨ ਸਾਹਿਬ, ਐਸਡੀਓ ਸਾਹਿਬ ਮੌਕੇ ਤੇ ਆਏ ਹੋਏ ਹੈ। ਮਹਿਤਪੁਰ ਦੇ ਕੋਲੋਂ ਰੋਡ ਜਿਹੜਾ ਇਹ ਪੂਰਨਾ ਹੀ ਨਹੀਂ ਸ਼ੁਰੂ ਕੀਤਾ ਜਿਹੜਾ ਖੱਡੇ ਆਏ ਆ, ਤੇ ਅੱਗੇ ਇਹ ਕੀਰਤਪੁਰ ਸਾਹਿਬ ਦਾ ਜਿੱਥੇ ਤੱਕ ਟੁੱਟਿਆ ਹੈ ਉੱਥੇ ਤੱਕ ਇਹ ਜੇ ਇਹ ਸਹੀ ਕੀਤਾ ਜਾਵੇਗਾ। ਬਹੁਤ ਬਹੁਤ ਧੰਨਵਾਦ ਜੀ।
ਅ, ਦੇਖੋ ਜੀ, ਅਸੀਂ ਇਹਦੀ ਟੈਂਡਰ ਲਾਉਣ ਦੀ ਅਪਰੂਵਲ ਦਾ ਕੇਸ ਭੇਜਿਆ ਹੋਇਆ ਹੈ ਹੈੱਡ ਆਫਿਸ ਪਟਿਆਲੇ। ਸਾਨੂੰ ਜਲਦੀ ਉਹਦੀ ਅਪਰੂਵਲ ਮਿਲਣ ਦੀ ਸੰਭਾਵਨਾ ਹੈ, ਬਟ ਜਦ ਤੱਕ ਸਾਨੂੰ ਅਪਰੂਵਲ ਨਹੀਂ ਮਿਲਦੀ, ਲੋਕਾਂ ਦੇ ਰਿਲੀਫ ਲਈ, ਟ੍ਰੈਫਿਕ ਦੇ ਰਿਲੀਫ ਲਈ ਜਿਹੜੇ ਖੱਡੇ ਹੈ ਅਸੀਂ ਕੰਕਰੀਟ ਨਾਲ ਭਰ ਰਹੇ ਹਾਂ ਜੀ। ਤੇ ਸਾਰੇ ਬੰਦੇ ਰੋਜ਼ ਰੋਡ ਦੇ ਉੱਤੇ ਖੱਡੇ ਭਰਦੇ ਆ ਟੈਂਪਰੇਰੀ ਬੇਸਿਸ ਦੇ ਉੱਤੇ, ਕਿਉਂਕਿ ਬਰਸਾਤਾਂ ਦੇ ਵਿੱਚ ਲੁੱਕ ਦੇ ਪਲਾਂਟ ਜਿਹੜੇ ਬੰਦ ਹੋ ਜਾਂਦੇ ਆ। ਜਿਵੇਂ ਮੌਸਮ ਖੁੱਲ੍ਹੇਗਾ, ਅਸੀਂ ਤੁਰੰਤ ਪੈਚ ਆਪਣੇ ਪੈਚਿਸ ਲਾਉਣਾ ਸ਼ੁਰੂ ਕਰ ਦਾਂਗੇ ਲੁੱਕ ਦੇ ਉੱਤੇ। ਫਿਲਹਾਲ ਲੋਕਾਂ ਦੀ ਸਹੂਲਤ ਲਈ ਖੱਡੇ ਭਰ ਰਹੇ ਹਾਂ ਕੰਕਰੀਟ ਦੇ ਨਾਲ ਟੈਂਪਰੇਰੀ ਬੇਸਿਸ ਤੇ।
ਹੈ ਨਾ?
ਹਾਂਜੀ, ਮਤਲਬ ਕਿ ਜੇ ਕੰਕਰੀਟ ਜਿਹੜਾ ਹੁੰਦਾ ਅੱਧੇ ਪੌਣੇ ਘੰਟੇ 'ਚ ਸੈੱਟ ਹੋ ਜਾਂਦਾ ਤੇ ਇੱਕ ਵਾਰ ਸੈੱਟ ਹੋ ਗਿਆ ਤਾਂ ਉਹ ਪੱਥਰ ਦੀ ਸ਼ੇਪ 'ਚ ਬਣ ਜਾਂਦਾ ਜੇ ਉਹਨੂੰ ਛੇੜਿਆ ਨਾ ਜਾਵੇ ਤਾਂ। ਅ, ਸਾਡੇ ਮਾਨਯੋਗ ਮੰਤਰੀ ਜੀ ਦੇ ਨਿਰਦੇਸ਼ ਨੇ, ਹਰਜੋਤ ਬੈਂਸ ਜੀ ਦੇ, ਕਿ ਲੋਕਾਂ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਇਸ ਕਰਕੇ ਅਸੀਂ ਖੱਡੇ ਭਰ ਰਹੇ ਹੈਗੇ ਆ। ਤੇ ਜਿਵੇਂ ਵੀ ਆਪਣਾ ਟੈਂਡਰ ਦਾ ਕੰਮ ਅਪਰੂਵਲ ਸਾਨੂੰ ਮਿਲੇਗੀ, ਅਸੀਂ ਲੋਕਾਂ ਦਾ ਕੰਮ ਵੀ ਤੁਰੰਤ ਸ਼ੁਰੂ ਕਰਾਂਗੇ ਜੀ।
ਮਾਰਗ ਦੇ ਉੱਤੇ ਕੰਕਰੀਟ ਪਾਉਣ ਦਾ ਕੰਮ ਚੱਲ ਰਿਹਾ ਜੀ, ਕਿਵੇਂ ਦੇਖਦੇ ਹੋ? ਖੱਡੇ ਬਹੁਤ ਸੀਗੇ।
ਦੇਖੋ, ਬਹੁਤ ਜ਼ਰੂਰਤ ਸੀਗੀ ਕਿਉਂਕਿ ਬਰਸਾਤ ਦੇ ਦਿਨਾਂ ਦੇ ਵਿੱਚ ਇਹ ਸੜਕ ਅਕਸਰ ਟੋਇਆਂ ਨਾਲ ਭਰ ਜਾਂਦੀ ਆ ਤੇ ਹੁਣ ਇਹ ਨਵੀਂ ਰੋਡ ਬਣਨ ਜਾ ਰਹੀ ਹੈ। ਉਹ ਤੋਂ ਪਹਿਲਾਂ ਇਹ ਕਿਸੇ ਨੇ ਵੀ ਇਹਦੀ ਜਿਹੜੀ ਮੁਰੰਮਤ ਹੈ ਉਹਦਾ ਜ਼ਿੰਮੇਵਾ ਜ਼ਿੰਮ- ਜ਼ਿੰਮੇਵਾਰੀ ਜਿਹੜੀ ਆ ਉਹ ਨਹੀਂ ਲਈ ਆ। ਸਟੇਟ ਗੌਰਮੈਂਟ ਇਹ ਸੋਚਦੀ ਹੈ ਕਿ ਐਨ ਐਚ I ਨਹੀਂ ਕਰਨਾ। ਐਨ ਐਚ I ਨੇ ਹਜੇ ਜਦੋਂ ਤੱਕ ਕੰਮ ਸ਼ੁਰੂ ਨਹੀਂ ਕਰਿਆ, ਉਦੋਂ ਤੱਕ ਉਹਨਾਂ ਨੇ ਵੇਸਲਾ ਛੱਡਿਆ ਹੋਇਆ। ਇਸ ਕਰਕੇ ਜਿਹੜੇ ਖੱਡੇ ਪੈ ਗਏ ਸੀ ਬਰਸਾਤ ਦੇ ਦਿਨਾਂ ਦੇ ਵਿੱਚ, ਇਹ ਬਹੁਤ ਘਟਨਾਵਾਂ ਨੂੰ ਜਨਮ ਦੇ ਰਹੇ ਸੀ ਔਰ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਸਰਕਾਰ ਦਾ, ਡੀਸੀ ਸਾਹਿਬ ਦਾ, ਜਿਨ੍ਹਾਂ ਨੇ ਆ ਖੱਡੇ ਟੈਂਪਰੇਰੀ ਤੌਰ ਤੇ ਭਰ ਕੇ ਲੋਕਾਂ ਨੂੰ ਇੱਕ ਰਾਹਤ ਦਿੱਤੀ ਆ। ਇਹ ਕਿਉਂਕਿ ਖੱਡੇ ਬਹੁਤ ਵੱਡੇ ਹੋ ਗਏ ਸੀ, ਇਸ ਕਰਕੇ ਬੜਾ ਜ਼ਰੂਰੀ ਹੋ ਗਿਆ ਸੀਗਾ ਇਹਨਾਂ ਨੂੰ ਭਰਨਾ। ਅ, ਬਰਸਾਤ ਦੇ ਦਿਨਾਂ ਦੇ ਵਿੱਚ ਜਿਹੜੇ ਖੱਡੇ ਹੈਗੇ ਇਹ ਵੱਡੇ ਹੋ ਜਾਂਦੇ ਸੀ, ਪਰ ਕੁਝ ਲੋਕਾਂ ਨੇ ਇਹਨਾਂ ਨੂੰ ਮਿੱਟੀ ਦੇ ਨਾਲ ਜਾਂ ਰੇਤ ਦੇ ਨਾਲ ਭਰਨ ਦੀ ਕੋਸ਼ਿਸ਼ ਕੀਤੀ ਆ। ਦੇਖੋ, ਰੇਤ ਔਰ ਮਿੱਟੀ ਦੇ ਨਾਲ ਤਾਂ ਇਹ ਬਰਸਾਤ ਇੱਕ ਪੈਣੀ ਹੈ, ਟਾਇਰ ਗੱਡੀ ਦਾ ਲੰਘਦਾ, ਉਦੋਂ ਬਾਹਰ ਚਲੇ ਜਾਂਦਾ ਖੱਡੇ ਚੋਂ, ਦੁਬਾਰਾ ਦੂਜੇ ਦਿਨ ਹੀ ਖੱਡਾ ਫੇਰ ਪੈ ਜਾਂਦਾ। ਇਸ ਕਰਕੇ ਪੱਕੇ ਤੌਰ ਤੇ, ਮੁਕੰਮਲ ਤੌਰ ਤੇ ਕੋਈ ਕੰਕਰੀਟ ਜਾਂ ਫਿਰ ਲੁੱਕ ਦੇ ਨਾਲ ਹੀ ਇਹ ਬਜਰੀ ਜਿਹੜੀ ਹੈਗੀ ਹੈ ਰੁਕਦੀ ਆ ਤੇ ਪੋਸੀਬਿਲਿਟੀ ਇਹਦੀ ਇਹਦੇ ਨਾਲ ਹੀ ਆ, ਕਿਉਂਕਿ ਲੁੱਕ ਦਾ ਸਮਾਂ ਹੈ ਨਹੀਂ, ਉਹ ਬਰਸਾਤ ਤੋਂ ਬਾਅਦ ਸ਼ੁਰੂ ਹੋਣਗੇ ਪਲਾਟ। ਇਸ ਕਰਕੇ ਕੰਕਰੀਟ ਨਾਲ ਜਿਹੜੀ ਇਹ ਖੱਡੇ ਭਰਨ ਦੀ ਮੁਹਿੰਮ ਹੈ, ਇਹ ਬਹੁਤ ਵਧੀਆ ਸਰਕਾਰ ਦਾ ਉਪਰਾਲਾ ਹੈ।
ਨਾਮ ਹੈ ਜੀ?
ਕੁਲਦੀਪ ਸ਼ਰਮਾ।
ਕੁਲਦੀਪ ਸ਼ਰਮਾ ਜੀ, ਸੜਕ ਤੇ ਖੱਡੇ ਬਹੁਤ ਸੀਗੇ, ਮਿੱਟੀ ਕੰਮ ਚੱਲ ਰਹੀ ਹੈ, ਮੀਂਹ ਨਾਲ ਨਿਕਲ ਜਾਂਦਾ ਸੀ। ਹੁਣ ਵਿਭਾਗ ਵੱਲੋਂ ਸੀਮਟ ਪਾਇਆ ਜਾ ਰਿਹਾ ਪੱਕਾ, ਕਿਵੇਂ ਦੇਖਦੇ ਹੋ?
ਇਹ ਵਧੀਆ ਕੰਮ ਹੈ, ਅੱਗੇ ਤੋਂ ਮੀਂਹ ਮੂੰਹ ਨਾਲ ਕੋਈ ਇਹਦਾ ਨੁਕਸਾਨ ਨਹੀਂ ਹੋਏਗਾ, ਪੱਕਾ ਰਹੇਗਾ ਫਰਸ਼।
ਮਿੱਟੀ ਰੇਤਾ ਜਿਹੜਾ ਪਾਉਂਦੇ ਸੀ?
ਉਹ ਤੇ ਫਿਰ ਰੁੜ ਜਾਂਦਾ ਸੀ ਮੀਂਹ ਦੇ ਨਾਲ।
ਹੁਣ ਇਹ ਠੀਕ ਹੈ?
ਵਧੀਆ ਵਧੀਆ, ਫਸਟ ਕਲਾਸ।
ਉਧਰ ਟੋਏ ਭਰੇ ਜਾ ਰਹੇ, ਕਿਆ ਕਹਿਣਾ ਚਾਹੁੰਦੇ?
ਕੱਲ ਮਿਲੇ ਨਹੀਂ ਮੁੜ ਕੇ।